ਜ਼ਿੰਦਗੀ ਦੇ ਮਕਸਦ ਤਾਂ ਹੋਰ ਵੀ ਬਹੁਤ ਨੇ, ਪਰ ਅਸੀਂ ਤਾਂ ਪੈਸੇ ਦੀ ਭਾਲ ਤੋਂ ਅੱਗੇ ਨਹੀਂ ਗਏ। ਮਨ ਦੀ ਭੁੱਖ ਵੀ ਹੁੰਦੀ ਹੈ ਇਨਸਾਨ ਦੀ, ਪਰ ਅਸੀਂ ਤਾਂ ਆਟੇ ਤੇ ਦਾਲ ਤੋਂ ਅੱਗੇ ਨਹੀਂ ਗਏ। ਸਰਬੱਤ ਦਾ ਭਲਾ ਕਿਹਾ ਸੀ ਬਾਬੇ ਨਾਨਕ ਨੇ, ਪਰ ਅਸੀਂ ਤਾਂ ਦੇਹਲੀ ਦੀ ਢਾਲ ਤੋਂ ਅੱਗੇ ਨਹੀਂ ਗਏ। ਕਲਪਨਾ ਚਾਵਲਾ ਨੂੰ ਸਲਾਮ ਕਰਦੇ ਨੇ ਚੰਨ ਤਾਰੇ, ਪਰ ਅਸੀਂ ਤਾਂ ਖਾਨਦਾਨ ਦੇ ਵਾਰਸ ਦੇ ਸਵਾਲ ਤੋਂ ਅੱਗੇ ਨਹੀਂ ਗਏ। ਇਸ਼ਕ ਹਕੀਕੀ ਦਾ ਰੁਤਬਾ ਬੜਾ ਉੱਚਾ ਏ, ਪਰ ਅਸੀਂ ਤਾਂ ਛੱਲੇ ਤੇ ਰੁਮਾਲ ਤੋਂ ਅੱਗੇ ਨਹੀਂ ਗਏ। ਮੋਹ ਪਿਆਰ ਤੇ ਭਾਈਚਾਰਾ ਬੜਾ ਉੱਚਾ, ਪਰ ਅਸੀਂ ਤਾਂ ਮਰਲੇ ਤੇ ਕਨਾਲ ਤੋਂ ਅੱਗੇ ਨਹੀਂ ਗਏ। ਚੁੱਪ ਦੀ ਵੀ ਹੁੰਦੀ ਹੈ ਆਪਣੀ ਇੱਕ ਆਵਾਜ਼, ਪਰ ਅਸੀਂ ਤਾਂ ਸੰਖ ਤੇ ਘੜਿਆਲ ਤੋਂ ਅੱਗੇ ਨਹੀਂ ਗਏ। ਚਹਿਲ ਅਸਲ ਸਨਮਾਨ ਕਰਦੇ ਨੇ ਕਦਰਦਾਨ, ਪਰ ਅਸੀਂ ਤਾਂ ਮਮੈਂਟੋ ਤੇ ਸ਼ਾਲ ਤੋਂ ਅੱਗੇ ਨਹੀਂ ਗਏ। ਅਸੀਂ ਤਾਂ ਮਮੈਂਟੋ ਤੇ ਸ਼ਾਲ ਤੋਂ ਅੱਗੇ ਨਹੀਂ ਗਏ।